ਕੈਨੇਡਾ ਨੇ ਇੱਕ ਹੋਰ ਡਰਾਅ ਕੰਡਕਟ ਕੀਤਾ ਹੈ। ਐਕਸਪ੍ਰੈਸ ਐਂਟਰੀ ਦੇ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਦਾ ਇਹ ਡਰਾਅ ਹੈ, ਜਿਸ ਦੇ ਵਿੱਚ ਸੈਂਕੜੇ ਲੋਕਾਂ ਨੂੰ ਇਨਵੀਟੇਸ਼ਨ ਭੇਜੇ ਗਏ ਨੇ। ਕੀ ਸੀਆਰਐਸ ਸਕੋਰ ਹੈ, ਕਿੰਨੇ ਇਨਵੀਟੇਸ਼ਨ ਭੇਜੇ ਗਏ ਨੇ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਕੈਲਕੂਲੇਸ਼ਨ ਕੈਨੇਡਾ ਪੀਆਰ ਦਾ ਕੀ ਕਹਿੰਦਾ ਹੈ, ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਚੈਨਲ ਨੂੰ ਤੁਸੀਂ ਸਾਰੇ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਪੀਆਰ ਦੇ ਉੱਤੇ ਮੈਂ ਪੂਰੀ ਸੀਰੀਜ਼ ਚਲਾ ਰਿਹਾ ਹਾਂ, ਉਹ ਵੀ ਜਾ ਕੇ ਜ਼ਰੂਰ ਚੈੱਕ ਆਊਟ ਕਰਿਓ, ਜਿਹਦੇ ਮਲਟੀਪਲ ਐਪੀਸੋਡ ਅਪਲੋਡ ਹੋ ਚੁੱਕੇ ਨੇ ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਐਪੀਸੋਡ ਤੁਹਾਨੂੰ ਦੇਖਣ ਨੂੰ ਮਿਲਣਗੇ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸਕਰੀਨ ਦੇਖੋ, ਸਤਾਈ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਇਹ ਡਰਾਅ ਕੰਡਕਟ ਕੀਤਾ ਗਿਆ ਹੈ। ਸੱਤ ਸੌ ਇਕਾਹਠ, ਸੱਤ ਸੌ ਇਕਾਹਠ ਜਿਹੜਾ ਉਹ ਇਹਦਾ ਸੀਆਰਐਸ ਸਕੋਰ ਹੈ। ਤਿੰਨ ਸੌ ਦੋ ਇਨਵੀਟੇਸ਼ਨ ਭੇਜੇ ਗਏ ਨੇ ਤੇ ਸਤੰਬਰ ਛੱਬੀ ਦੋ ਹਜ਼ਾਰ ਪੱਚੀ ਨੂੰ ਜਿੰਨੇ ਦੋ ਵੱਜ ਕੇ ਚੌਦਾਂ ਮਿੰਟ ਤੇ ਛੇ ਸੈਕਿੰਡ U T C time ਦੇ ਹਿਸਾਬ ਦੇ ਨਾਲ ਫਾਈਲਿੰਗ ਕੀਤੀ ਸੀ ਤੇ ਉਹਦਾ C R S score ਸੱਤ ਸੌ ਇਕਸਠ ਸੀਗਾ, ਉਹਨਾਂ ਨੂੰ ਇਨਵੀਟੇਸ਼ਨ ਆਏ ਹੋਣਗੇ। ਵੈਸੇ ਤਾਂ P N P ਦੇ ਲਗਭਗ ਸਾਰੇ ਕੈਂਡੀਡੇਟਸ ਨੂੰ ਇਨਵੀਟੇਸ਼ਨ ਆਏ ਹੋਣਗੇ, ਕਿਉਂਕਿ ਤਿੰਨ ਸੌ ਛੇ ਇਨਵੈਂਟਰੀ ਦੇ ਵਿੱਚ ਕੁੱਲ ਐਪਲੀਕੇਸ਼ਨ ਸੀਗੀਆਂ ਛੱਬੀ ਤਰੀਕ ਨੂੰ। ਸਤਾਈ ਤਰੀਕ ਨੂੰ ਇਹ ਡਰਾਅ ਆਇਆ ਹੈ, ਅਗਲੇ ਦਿਨ ਯਾਨੀ ਕਿ ਤਕਰੀਬਨ ਤਕਰੀਬਨ ਹਰ ਇੱਕ ਨੂੰ ਇਨਵੀਟੇਸ਼ਨ ਆਏ, ਚਾਰ ਕੁ ਬੰਦੇ ਛੱਡ ਕੇ। ਸੋ ਇਹਦੇ ਵਿੱਚ ਸੀਆਰਐਸ ਸਕੋਰ ਜਿਹੜਾ ਹੈ ਉਹ ਜੇਕਰ ਆਪਾਂ ਐਕਸਪ੍ਰੈਸ ਐਂਟਰੀ ਦਾ ਮੰਨੀਏ ਤਾਂ ਉਹ ਤਾਂ ਸਿਰਫ ਇੱਕ ਸੌ ਇਕਾਹਠ ਮੰਨ ਸਕਦੇ ਹੋ ਤੁਸੀਂ। ਛੇ ਸੌ ਸਕੋਰ ਜਿਹੜਾ ਉਹ ਪੀਐਨਪੀ ਦਾ, ਟੋਟਲ ਸੱਤ ਸੌ ਇਕਾਹਠ, ਸੱਤ ਸੌ ਇਕਸਠ ਦੇ ਉੱਤੇ ਇਹ ਡਰਾਅ ਜਿਹੜਾ ਉਹ ਕੰਡਕਟ ਕੀਤਾ ਗਿਆ। ਹੁਣ ਤੱਕ ਪੀਐਨਪੀ ਦੇ ਜਿਹੜੇ ਆ ਉਹ ਵੀਹ ਡਰਾਅ ਆ ਚੁੱਕੇ ਆ। ਮੋਸਟ ਕਹਿ ਸਕਦੇ ਕਿ ਡਰਾਅ ਵਾਲਾ ਜਿਹੜਾ ਸਟਰੀਮ ਹੈ ਉਹ ਪੀਐਨਪੀ ਹੈ ਤੇ ਇਸ ਸਾਲ ਦੇ ਵਿੱਚ ਹੁਣ ਤੱਕ ਵੀਹ ਇਨਵੀਟੇਸ਼ਨ ਜਿਹੜੇ ਆ ਉਹ ਆ ਚੁੱਕੇ ਆ। ਜੇਕਰ ਡਰਾਅ ਨੰਬਰ ਗੱਲ ਕੀਤੀ ਜਾਵੇ ਤਿੰਨ ਸੌ ਚੁਹੱਤਰ ਐਕਸਪ੍ਰੈਸ ਐਂਟਰੀ ਦਾ, ਇਸ ਸਾਲ ਦਾ ਚੁਤਾਲੀਵਾਂ ਡਰਾ ਯਾਨੀ ਫੋਰਟੀ ਫੋਰਥ ਡਰਾਅ ਹੈਗਾ ਹੈ। ਇਹਦੇ ਵਿੱਚ ਹੁਣ ਤੱਕ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਦੇ ਵੀਹ ਡਰਾਅ ਆ ਚੁੱਕੇ ਆ, ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਦਸ ਡਰਾਅ ਆ ਚੁੱਕੇ ਆ, ਫ੍ਰੈਂਚ ਲੈਂਗੁਏਜ ਦੇ ਛੇ ਡਰਾਅ ਆ ਚੁੱਕੇ ਆ, ਹੈਲਥ ਕੇਅਰ ਤੇ ਸੋਸ਼ਲ ਸਰਵਿਸ ਦੇ ਪੰਜ ਡਰਾਅ ਆ ਚੁੱਕੇ ਆ, ਐਜੂਕੇਸ਼ਨ ਦੇ ਦੋ ਡਰਾਅ ਆ ਚੁੱਕੇ ਆ, ਟ੍ਰੇਡ ਦਾ ਹਾਲੇ ਤੱਕ ਇੱਕ ਡਰਾਅ ਹੈ। ਹੁਣ ਜਦੋਂ ਵੀ ਪੀਐਨਪੀ ਦਾ ਡਰਾਅ ਆਉਂਦਾ ਹੈ, ਮੋਸਟ ਪ੍ਰੋਬਬਲੀ ਉਹਦੇ ਅਗਲੇ ਦਿਨ ਜਿਹੜਾ ਉਹ ਨੈਕਸਟ ਡਰਾਅ ਜਿਹੜਾ ਹੈ ਉਹ ਆਉਂਦਾ ਹੁੰਦਾ ਹੈ। ਹੁਣ ਕਿਹੜਾ ਡਰਾਅ ਆਉਂਦਾ ਹੈ ਉਹ ਦੇਖਣਾ ਹੋਏਗਾ, ਕਿਉਂਕਿ ਹੁਣ ਜਦੋਂ ਵੀਡੀਓ ਰਿਕਾਰਡ ਕਰ ਰਿਹਾ ਹਾਲੇ ਡਰਾਅ ਨਹੀਂ ਆਇਆ ਹੈਗਾ। ਸੋ ਜਦੋਂ ਪਿਛਲੇ ਵਾਰੀ ਚੌਦਾਂ ਅਕਤੂਬਰ ਨੂੰ ਡਰਾਅ ਆਇਆ ਸੀ ਪੀਐਨਪੀ ਦਾ, ਉਸ ਤੋਂ ਬਾਅਦ ਹੈਲਥ ਕੇਅਰ ਤੇ ਸੋਸ਼ਲ ਸਰਵਿਸ ਦਾ ਡਰਾਅ ਆਇਆ ਸੀ, ਜਿਸ 'ਚ ਪੱਚੀ ਸੌ ਲੋਕਾਂ ਨੂੰ ਸੱਦਿਆ ਗਿਆ ਸੀਗਾ, ਉਦੋਂ ਅਗਲੇ ਦਿਨ ਪੰਦਰਾਂ ਤਰੀਕ ਨੂੰ। ਉਸ ਤੋਂ ਪਿੱਛੇ ਚਲੇ ਜਾਈਏ ਤੇ ਉਨੱਤੀ ਤਰੀਕ ਨੂੰ, ਉਨੱਤੀ ਸਤੰਬਰ ਨੂੰ ਆਇਆ ਸੀਗਾ ਪ੍ਰੋਵਿੰਸ਼ੀਅਲ ਨੋਮਨੀ ਦਾ ਡਰਾਅ, ਜਿਹਦੇ ਵਿੱਚ ਦੋ ਸੌ ਇਕਿਆਨਵੇਂ ਇਨਵੀਟੇਸ਼ਨ ਸੀਗੇ ਤੇ ਇੱਕ ਅਕਤੂਬਰ ਨੂੰ ਅੱਗੇ ਡਰਾਅ, ਇੱਕ ਦਿਨ ਛੱਡ ਕੇ ਇੱਕ ਅਕਤੂਬਰ ਨੂੰ ਡਰਾਅ ਜਿਹੜਾ ਉਹ ਕੈਨੇਡੀਅਨ ਐਕਸਪੀਰੀਅੰਸ ਕਲਾਸ ਦਾ ਆ ਗਿਆ ਸੀਗਾ। ਹੁਣ ਇਹ ਦੇਖਣਾ ਹੋਗਾ ਕਿ ਸੀਸੀ ਦਾ ਡਰਾਅ ਆਉਂਦਾ ਹੈ ਜਾਂ ਫਿਰ ਜਿਹੜੀਆਂ ਕੈਟਾਗਰੀਜ਼ ਦੇ ਵਿੱਚ ਹੁਣ ਤੱਕ ਡਰਾਅ ਨਹੀਂ ਆਏ, ਜਿਵੇਂ ਸਟੀਮ ਵਾਲੇ, ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ, ਮੈਥਮੈਟਿਕਸ ਵਾਲੇ ਆ, ਉਹਨਾਂ ਦਾ ਹੁਣ ਤੱਕ ਕੋਈ ਡਰਾਅ ਨਹੀਂ ਆਇਆ। ਉਸ ਤੋਂ ਇਲਾਵਾ ਐਗਰੀਕਲਚਰ ਤੇ ਐਗਰੀ ਫੂਡ ਵਾਲਿਆਂ ਦਾ ਹੁਣ ਤੱਕ ਕੋਈ ਡਰਾਅ ਨਹੀਂ ਆਇਆ, ਤੇ ਕੀ ਇਹ ਪੋਸਿਬਿਲਿਟੀ ਹੈਗੀ ਹੈ ਕਿ ਉਹਨਾਂ ਦਾ ਡਰਾਅ ਆ ਜਾਏ, ਜਾਂ ਫਿਰ ਕੈਟਾਗਰੀ ਦਾ ਕੋਈ ਡਰਾਅ ਆਉਂਦਾ, ਜਾਂ ਫਿਰ ਐਕਸਪ੍ਰੈਸ ਐਂਟਰੀ ਦਾ ਡਰਾਅ ਆ ਸਕਦਾ ਹੈਗਾ? ਸੋ ਮੋਸਟ ਪ੍ਰੋਬਬਲੀ ਮੈਨੂੰ ਇੰਜ ਲੱਗਦਾ ਕਿ ਹੁਣ ਡਰਾਅ ਜਿਹੜਾ ਹੈ ਉਹ ਜ਼ਰੂਰ ਆਵੇਗਾ, ਕਿਉਂਕਿ ਪਿਛਲੇ ਸਿਰਫ ਦੋ ਮਹੀਨੇ ਪਿੱਛੇ ਰਹਿ ਗਏ ਹੈ ਤੇ ਹੁਣ ਤੱਕ ਕੈਟਾਗਰੀ ਦੇ ਵਿੱਚ ਐਗਰੀਕਲਚਰ ਤੇ ਸਟੀਮ ਦੇ ਵਿੱਚ ਇੱਕ ਵੀ ਡਰਾਅ ਕੰਡਕਟ ਨਹੀਂ ਕੀਤਾ ਗਿਆ ਹੈ। ਇੱਕ ਹੋਰ ਕੁਐਸਚਨ ਹੁੰਦਾ ਤੁਹਾਡੇ ਸਾਰਿਆਂ ਦਾ ਕਿ ਭਈ ਪੀਐਨਪੀ ਦੇ ਡਰਾਅ ਜਿਹੜੇ ਹੈ, ਉਹ ਜਿਹੜੇ ਇੱਥੇ ਤੁਹਾਨੂੰ ਐਕਸਪ੍ਰੈਸ ਐਂਟਰੀਜ਼ ਦਿਖ ਰਹੇ ਨੇ, ਸਿਰਫ ਇਹੀ ਡਰਾਅ ਨੇ ਜਾਂ ਪੀਐਨਪੀ ਦੇ ਹੋਰ ਵੀ ਡਰਾਅ ਆਉਂਦੇ? ਕਿਉਂਕਿ ਹੁਣ ਤੱਕ ਜੇਕਰ ਪੀਐਨਪੀ ਦੀ ਗੱਲ ਕੀਤੀ ਜਾਵੇ, ਕੁੱਲ ਸੱਤ ਹਜ਼ਾਰ ਦੋ ਸੌ ਉਣੰਜਾ ਲੋਕਾਂ ਨੂੰ ਹੁਣ ਤੱਕ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਦੇ ਅੰਡਰ ਇਨਵਾਈਟ ਕੀਤਾ ਗਿਆ ਹੈ ਐਕਸਪ੍ਰੈਸ ਐਂਟਰੀ ਦੇ ਵਿੱਚ। ਸੋ ਪੀਐਨਪੀ ਦੇ ਕੀ ਡਰਾਅ ਜਿਹੜੇ ਉਹ ਖਾਲੀ ਇੱਥੇ ਆਉਂਦੇ? ਨਹੀਂ, ਬੇਸ ਪੀਐਨਪੀ ਦੇ ਡਰਾਅ ਵੱਖਰੇ ਹੁੰਦੇ ਆ। ਇਹ ਜਿਹੜੀਆਂ ਐਕਸਪ੍ਰੈਸ ਅਲਾਈਨ ਪੀਐਨਪੀਜ਼ ਨੇ, ਜਿਹੜੀਆਂ ਐਕਸਪ੍ਰੈਸ ਐਂਟਰੀ ਨਾਲ ਜੁੜੀਆਂ ਹੋਈਆਂ, ਜਿਹਦੇ ਤੁਸੀਂ ਛੇ ਸੌ ਪੁਆਇੰਟ ਐਕਸਪ੍ਰੈਸ ਐਂਟਰੀ 'ਚ ਕਲੇਮ ਕਰਦੇ ਹੋ, ਇਹ ਉਹ ਵਾਲਾ ਨੰਬਰ ਹੈ। ਜਿਹੜੀ ਬੇਸ ਪੀਐਨਪੀ ਆ, ਉਹ ਇਸ ਤੋਂ ਵੱਖਰੀ ਹੈਗੀ ਹੈ, ਉਹ ਇੱਧਰ ਕਾਊਂਟ ਨਹੀਂ ਹੁੰਦਾ। ਸੋ ਇਸ ਚੀਜ਼ ਦਾ ਧਿਆਨ ਰੱਖਿਓ, ਐਕਸਪ੍ਰੈਸ ਐਂਟਰੀ ਨਾਲ ਉਹਦਾ ਲਿੰਕ ਨਹੀਂ ਹੈਗਾ। ਹੁਣ ਤੱਕ ਜਿਹੜੇ ਡਰਾਅ ਆਏ ਨੇ, ਉਹਦੇ ਵਿੱਚ ਤੀਹ ਹਜ਼ਾਰ ਇਨਵੀਟੇਸ਼ਨ, ਨੰਬਰ ਇੱਕ ਦੇ ਉੱਤੇ ਫ੍ਰੈਂਚ ਹੈ। ਸੈਕੰਡ ਪੋਜੀਸ਼ਨ ਤੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਨਾਲ ਸੈਕੰਡ ਪੋਜੀਸ਼ਨ ਤੇ ਇੱਕੀ ਹਜ਼ਾਰ ਅੱਠ ਸੌ ਪੰਜਾਹ ਇਨਵੀਟੇਸ਼ਨ ਭੇਜੇ ਗਏ ਨੇ ਸੀਈਸੀ ਦੇ ਵਿੱਚ। ਹੈਲਥ ਕੇਅਰ ਤੇ ਸੋਸ਼ਲ ਸਰਵਿਸ ਦੇ ਹੁਣ ਤੱਕ ਦਸ ਹਜ਼ਾਰ ਇਨਵੀਟੇਸ਼ਨ ਭੇਜੇ ਗਏ ਨੇ, ਪੀਐਨਪੀ ਦੇ ਬੱਤੀ ਸੌ ਉਣੰਜਾ, ਐਜੂਕੇਸ਼ਨ ਦੇ ਪੈਂਤੀ ਸੌ ਤੇ ਟ੍ਰੇਡ ਦਾ ਇੱਕ ਹੀ ਡਰਾਅ ਹੁਣ ਤੱਕ ਕੰਡਕਟ ਕੀਤਾ ਗਿਆ, ਬਾਰਾਂ ਸੌ ਪੰਜਾਹ ਇਨਵੀਟੇਸ਼ਨ ਇਹਦੇ ਵਿੱਚ ਭੇਜੇ ਗਏ ਸੀਗੇ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਜਰੂਰ ਸ਼ੇਅਰ ਕਰਿਓ। ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਚੱਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।